ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁਚੱਜੀ ਰੂਹ ਵੈਸੇ ਨਹੀਂ ਦੇਖੀ ਕਦੀ। ਔਰ ਅੱਜ ਅਸੀਂ ਮੈਂ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ, ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ। ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ, ਬੱਚਿਆਂ ਨੂੰ, ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ। ਔਰ ਇਹ ਇੱਕ ਅਜੀਬ ਸਾਂਝ ਆ, ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ। ਜਿੰਨਾ ਵੀ ਕੁਛ ਉਹਦੇ ਬਾਰੇ ਤੁਸੀਂ ਸੁਣਦੇ ਆ, ਦੇਖਦੇ ਆ, ਹਰ ਇੱਕ ਚੀਜ਼ ਇੰਨੀ ਖਾਲਸ ਆ, ਇੰਨੀ ਨਿਰੋਲ ਆ, ਇੰਨੀ ਪੰਜਾਬੀ ਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ। ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖ ਦਿਲੀ ਨੂੰ।
ਸਰਦਾਰ ਜੀ, ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ।
ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ। ਮੈਂ ਹੁਣ ਹੀ ਗੱਲ ਕਰਦਾ ਸੀ ਆਪਣੇ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ, ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ। ਮੈਨੂੰ ਇੱਕ ਛੋਟਾ ਜਿਹਾ, ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ ਦਸ ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ ਦਗ ਕਰਦਾ ਐਸਾ ਛੇ ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਅਤੇ ਵਡਿਆਈਆਂ ਵਾਲੀ ਗੱਲ ਹੈ। ਉਹਨਾਂ ਨੇ ਜਿਵ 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 ਹੁਕਮ ਤਿਵੈ ਤਿਵ ਕਾਰ। ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ। ਅਸੀਂ ਅੱਜ ਇੱਥੇ ਸਜਦਾ ਕਰਨ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਹਾਂ ਕਿ ਤੁਸੀਂ ਉਸ ਜਿੱਦਾਂ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹੇ ਮਾਹੌਲ 'ਚ ਹੀ ਰਹਿਣਾ ਸਾਰੇ ਮੀਡੀਆ ਨੇ।
ਬਹੁਤ ਦੁੱਖ ਵਾਲੀ ਗੱਲ ਆ, ਜਿਹੜੇ ਸਾਡੇ ਜਵੰਦਾ ਜੀ, ਸਾਡੇ ਉੱਘੇ ਗਾਇਕ, ਬਹੁਤ ਨੌਜਵਾਨ ਸਾਡਾ ਅੱਜ ਦੁਨੀਆ ਤੋਂ ਚਲੇ ਗਿਆ, ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਔਰ ਪਰਿਵਾਰ ਨੂੰ ਦੁੱਖ ਸਾਂਝਾ ਕਰਦੇ ਹਾਂ, ਕਿਉਂਕਿ ਐਸਾ ਜਿਹੜਾ ਹੋਣਹਾਰ ਬੱਚਾ, ਜਿੱਥੇ ਮਤਲਬ ਕਿ ਮਾਂ-ਬਾਪ ਨੂੰ ਘਾਟਾ, ਜਿੱਥੇ ਮਤਲਬ ਕਿ ਕਹਿ ਸਕਦੇ ਹਾਂ ਪਰਿਵਾਰ ਨੂੰ ਘਾਟਾ, ਤੇ ਉੱਥੇ ਸਾਡੇ ਪੰਜਾਬ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਨੌਜਵਾਨ ਜਿਹੜੇ ਅਗਾਂਹ ਵਧੂ ਨੌਜਵਾਨ, ਜਿਹੜੇ ਉਹ ਮਤਲਬ ਕਿ ਅਗਾਂਹ ਵਧੂ ਸੋਚ ਰੱਖਣ ਵਾਲੇ ਨੌਜਵਾਨ ਜਦੋਂ ਜਾਂਦੇ ਆ ਤੇ ਨੈਚੁਰਲੀ ਮਤਲਬ ਕਿ ਸਮਾਜ ਨੂੰ ਤੇ ਦੇਸ਼ ਨੂੰ ਤੇ ਕੌਮ ਨੂੰ ਘਾਟਾ ਪੈਂਦਾ, ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਸਾਰੇ ਹੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਇਹੋ ਜਿਹੇ ਹਾਦਸੇ ਅੱਗੇ ਤੋਂ ਨਾ ਹੋਣ, ਪਰਮਾਤਮਾ ਕਿਰਪਾ ਕਰੇ ਔਰ ਆਸ਼ੀਰਵਾਦ ਦਾਤ ਰਹੇ।
ਅੱਜ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਵਿੱਚੋਂ ਪੰਜਾਬ ਦੀ ਇੱਕ ਲੋਕਾਂ ਦੀ ਆਵਾਜ਼ ਜਿਹੜੀ ਸੀਗੀ, ਉਹ ਅੱਜ ਸਾਡੇ ਵਿੱਚ ਨਹੀਂ ਰਹੀ। Rajvir Jawanda ਜੀ ਜੋ ਸਾਨੂੰ ਵਿਛੋੜਾ ਦੇ ਗਏ, ਪੰਜਾਬ ਦੇ ਅੱਜ ਸਾਢੇ ਤਿੰਨ ਕਰੋੜ ਲੋਕ ਉਹਨਾਂ ਨੂੰ ਬਹੁਤ ਵੱਡਾ ਮਿਸ ਕਰ ਰਹੇ ਆ, ਕਿਉਂਕਿ ਇੱਕ ਆਵਾਜ਼ ਸੀ ਸਾਡੇ ਪੰਜਾਬ ਦੀ, ਖੂਬਸੂਰਤੀ ਸੀ, ਪਰ ਉਹਨਾਂ ਨੂੰ ਲੱਗੀ ਨਜ਼ਰ ਜਿਹੜੀ ਆ, ਉਹ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਪਰਮਾਤਮਾ ਇਸ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ ਔਰ ਪਿੱਛੇ ਜਿਹੜਾ ਪਰਿਵਾਰ ਨੂੰ ਔਰ ਸਾਡੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਘਾਟਾ ਪਿਆ, ਉਹਨੂੰ ਸਹਿਣ ਦੀ ਸ਼ਕਤੀ ਬਖਸ਼ੀ। ਉਹਦਾ ਇੰਨੀਆਂ ਕੁ ਗੱਲਾਂ ਔਰ ਬਹੁਤ ਮਨ ਅੱਜ ਦੁਖੀ ਹੈ ਇਸ ਗੱਲੋਂ।
ਅੱਜ ਬਹੁਤ ਦੁੱਖ ਲੱਗਾ ਕਿ ਸਾਡਾ ਨੌਜਵਾਨ ਵੀਰ Rajvir Jawanda, ਜਿਹਦੇ ਲਈ ਜਿੱਥੇ ਪੂਰੇ ਦੇਸ਼ ਭਰ ਦੇ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਮੈਂ ਖੁਦ ਅਰਦਾਸ ਕੀਤੀ ਕਿ ਪਰਮਾਤਮਾ ਉਸ ਬੱਚੀ ਦੇ, ਉਸ ਮਾਂ ਦੇ, ਉਸ ਸਾਡੀ ਭੈਣ ਦੇ ਜਿਹੜਾ ਉਸ ਨੌਜਵਾਨ ਵੀਰ ਨੂੰ ਜਿਹੜੀ ਜ਼ਿੰਦਗੀ ਮਿਲੇ, ਪਰ ਸਾਰੀਆਂ ਦੁਆਵਾਂ ਫੇਲ ਹੋ ਗਈਆਂ। ਜਦੋਂ ਪਤਾ ਲੱਗਿਆ ਬਹੁਤ ਵੱਡਾ ਦੁੱਖ ਲੱਗਾ, ਬਹੁਤ ਵੱਡਾ ਝਟਕਾ ਲੱਗਾ। ਜਿੱਥੇ ਗਾਇਕ ਇੰਡਸਟਰੀ ਨੂੰ ਘਾਟਾ ਪਿਆ, ਪੂਰੇ ਪੰਜਾਬ ਨੂੰ ਪਿਆ, ਪਰ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਪੂਰਾ ਨਹੀਂ ਹੋ ਸਕਦਾ। ਹੁਣ ਮੈਂ ਪਰਮਾਤਮਾ ਅੱਗੇ ਅਰਦਾਸ ਇਹ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਉਸ ਸਾਡੇ ਭਰਾ ਨੂੰ, ਨੌਜਵਾਨ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਸਥਾਨ ਬਖਸ਼ੇ। ਸੋ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ। ਸੋ ਇਹੋ ਜਿਹੀਆਂ ਜਿਹੜੀਆਂ ਮੌਤਾਂ ਦਿਲ ਹਲੂਣ ਕੇ ਰੱਖ ਦਿੰਦੀਆਂ। ਸੋ ਪਰਮਾਤਮਾ ਅੱਗੇ ਅਰਦਾਸ ਫਿਰ ਮੈਂ ਇਹੀ ਕਰਦਾ ਕਿ ਪਰਿਵਾਰ ਨੂੰ ਜਿਹੜਾ ਇਸ ਟਾਈਮ ਪਰਮਾਤਮਾ ਤੋਂ ਬਿਨਾਂ ਅਸੀਂ ਤੇ ਸਹਾਰਾ ਨਹੀਂ ਦੇ ਸਕਦੇ, ਪਰਮਾਤਮਾ ਦੇ ਦਿੱਤੇ ਸਹਾਰਾ ਆਉਂਦਾ, ਅਸੀਂ ਤਾਂ ਹੌਸਲਾ ਦੇ ਸਕਦੇ ਹਾਂ, ਪਰ ਸਹਾਰਾ ਜਿਹੜਾ ਪਰਮਾਤਮਾ ਵੱਲੋਂ ਹੀ ਆਉਣਾ। ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸ ਦੁੱਖ ਦੀ ਘੜੀ 'ਚ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪੰਜਾਬ ਦਾ ਇੱਕ ਗਾਇਕ, ਪੰਜਾਬ ਦੀ ਇੱਕ ਹੋਣਹਾਰ ਜਵਾਨੀ ਦੇ ਵਿੱਚ ਜਾਣਾ ਬਹੁਤ ਵੱਡਾ ਅਫਸੋਸ ਹੈ ਔਰ ਤਕਰੀਬਨ ਕਾਫੀ ਜ਼ੋਰ ਲੱਗਿਆ ਔਰ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛਿਆ। ਔਰ ਜਿਵੇਂ ਕਹਿੰਦੇ ਕਹਿ ਸਕਦੇ ਆ ਵੀ ਕੁਦਰਤ ਵੱਲੋਂ ਮਰਨ ਲਿਖਾਏ ਮੰਡਲ ਮੈਂ ਉਹਨੇ ਇੱਕ ਸਵਾਸ ਲੈ ਕੇ ਆਏ ਸੀ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਆਪਣੀ ਗਾਇਕੀ ਵੱਲੋਂ ਹੀ ਪੰਜਾਬ 'ਚ ਆਪਣਾ ਨਾਮ ਛੱਡਿਆ। ਔਰ ਮੈਂ ਤਾਂ ਇਹੀ ਕਹੂੰਗਾ ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਆਪਣੇ ਚਰਨਾਂ ਨੂੰ ਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਉਸ ਦੌਰ 'ਚ ਗੁਜ਼ਰਿਆ, ਕਿਉਂਕਿ ਇਹੋ ਜਿਹੇ ਬੱਚਿਆਂ ਦਾ ਜਾਣਾ ਇੱਕ ਬਹੁਤ ਵੱਡਾ ਦੁਖਦਾਈ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਗੁਰੂ ਕਿਰਪਾ ਕਰਨ, ਉਹਨੂੰ ਆਪਣੇ ਚਰਨਾਂ ਨੂੰ ਨਿਵਾਸ ਦੇਣ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਅੱਜ ਉਸ ਦੀ ਗਾਇਕੀ ਨੂੰ ਲੈ ਕੇ, ਉਸ ਦੀ ਹੁਨਰਾਂ ਨੂੰ ਲੈ ਕੇ ਬਹੁਤ ਕਾਇਲ ਸੀਗਾ, ਪਰ ਅੱਜ ਸਾਡੇ ਤੋਂ ਇੱਕ ਨੌਜਵਾਨ ਚਲਾ ਗਿਆ, ਸੋ ਬਹੁਤ ਵੱਡਾ ਦੁੱਖ ਹੈ।
ਗੱਲ ਕਰਨ ਜੋਗੇ ਛੱਡੇ ਨਹੀਂ ਪਰਮਾਤਮਾ ਨੇ। ਨਾਰਾਜ਼ ਨਾਰਾਜ਼ਗੀ ਉੱਪਰ ਵਾਲੇ ਨਾਲ ਬਹੁਤ ਇਸ ਗੱਲ ਦੀ। ਸਾਰਾ ਪੰਜਾਬ, ਸਾਰੇ ਪੰਜਾਬੀ ਜਿੱਥੇ ਬੈਠੇ ਹਨ ਦੁਨੀਆ 'ਚ, ਸਾਰੇ ਅਰਦਾਸਾਂ ਕਰ ਕਰ ਥੱਕ ਗਏ, ਨਹੀਂ ਨਹੀਂ ਸੁਣੀ, ਨਹੀਂ ਸੁਣੀ ਕੋਈ ਦੇ ਪਰਮਾਤਮਾ ਨੇ। ਤੇ ਬਹੁਤ ਬਹੁਤ ਮਾੜਾ ਹੋਇਆ। ਮੈਂ ਬਾਈ ਨਾਲ ਪਹਿਲੀ ਫਿਲਮ ਕੀਤੀ ਸੀ ਮਿੰਦੋ ਤਹਿਸੀਲਦਾਰ ਨੇ। ਬਾਈ ਮਨ ਬਹੁਤ ਔਖਾ, ਰਹਿਣ ਦਿਓ।
ਠੀਕ ਠੀਕ ਠੀਕ।
ਰਹਿਣ ਪਲੀਜ਼।
ਹਾਂਜੀ ਸਰ, ਅੱਜ ਬੜਾ ਮੰਦਭਾਗਾ ਦਿਨ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਨਾਲ ਤੁਸੀਂ ਸਮਾਂ ਬਿਤਾਇਆ।
ਹਾਂਜੀ, ਕਈ ਵਾਰ ਤਾਂ ਸਮਝ ਨਹੀਂ ਆਉਂਦਾ ਵੀ ਕਿਹੜੇ ਲਫ਼ਜ਼ਾਂ ਦੇ ਵਿੱਚ ਆਪਾਂ ਦੁੱਖ ਬਿਆਨ ਕਰੀਏ। ਅਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ ਦਸ ਦਿਨਾਂ ਤੋਂ ਬਾਈ ਐਮ ਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਬ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, ਦੋ ਦੋ ਵਜੇ ਘਰ ਜਾਂਦੇ ਸੀ, ਉੱਥੇ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, P G I ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮੈਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮੀ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ ਪੀ ਡੀ ਐਫ ਫਾਈਲ ਮੇਰੇ ਮੋਬਾਇਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮੈਰੀਕਾ ਦੇ ਟੋਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ। ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੋਂਡ ਕਰੂਗਾ, ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬੋਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ। ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ, ਉੱਥੇ ਬਲੱਡ ਅਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ, ਉਹ ਇਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ। ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ, ਔਰਗਨ ਫੇਲ ਹੀ ਹੋ ਗਏ ਹੌਲੀ ਹੌਲੀ।
ਤੇ ਰੀਜ਼ਨ ਕੀ ਦੇਖਦੇ ਹੋ ਤੁਸੀਂ? ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ, ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ ਇਹ ਕਾਰਨ ਜਿਹੜਾ ਅੱਜ ਸ- Rajvir Jawanda ਸਾਡੇ ਨਾਲ ਹੈ ਨਹੀਂ।
reason ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਟ ਤੋਂ ਚੜ੍ਹ ਗਿਆ। ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ। ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਹਾਂ। ਉਹ ਕੀ ਕਿ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ 'ਤੇ ਪਰਚਾ ਨਹੀਂ ਹੋਣਾ ਚਾਹੀਦਾ? ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ। ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ੍ਹ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਅਤੇ ਹੋ ਨਹੀਂ ਸਕਦਾ, ਹੋ ਰਿਹਾ।
ਇੰਨੀਆਂ ਤਾਂ ਵਰਲਡ ਵਾਰ 'ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਅਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਹੂੰ ਹੂੰ ਰਾਈਟ
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ ਤੀਹ ਚਾਲੀ ਪਰਿਵਾਰ ਜੁੜੇ ਹੁੰਦੇ ਆ, ਅੱਠ ਦਸ ਮਿਊਜੀਸ਼ੀਅਨ, ਉਹਦੇ bouncer, music director, anchor, security, sound system, video production, ਉਹ ਤੀਹ ਚਾਲੀ ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਅਤੇ ਉਹ ਸਾਰੇ ਰੋ ਰਹੇ ਨੇ, ਉਹਨਾਂ ਦਾ ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ, ਅਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਹੂੰ ਹੂੰ ਰਾਈਟ ਸਰ ਬਾਈ ਤੀਹ ਚਾਲੀ ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, Rajvir Jawanda ਦੇ ਆਪਣੇ ਦੋ ਬੱਚੇ ਨੇ। ਕ- ਕਲਾ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ ਤਿੰਨ ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦੇਈਏ।
ਹੂੰ
ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜ੍ਹੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ।
ਹੂੰ
ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ ਫਿਫਟੀ ਟੂ ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਵੇ ਹੈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ, ਜੋਰਡਨ ਦਾ, ਕੁਲਵਿੰਦਰ ਬਿੱਲੇ ਦਾ, ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ, ਅਤੇ ਆਪਾਂ ਸਾਰੇ ਤਿਆਰ ਹਾਂ।
ਰਾਈਟ ਹੂੰ ਹੂੰ ਜੀ ਜੀ
ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ, ਆਪਾਂ ਨਾਲ।
ਠੀਕ। ਬਈ ਕਦੋਂ last Time?
Thank you.
ਜੀ ਤੁਸੀਂ ਬੋਲੋ।
ਬਾਈ ਜੀ, ਬਹੁਤ ਮਾੜੀ ਸਥਿਤੀ ਹੈ, ਜੋ ਵੀ ਤੁਹਾਡੇ ਵਿਚਾਰ।
ਬਿਲਕੁਲ ਬਿਲਕੁਲ ਬਾਈ ਜੀ, ਇਹੋ ਜਿਹਾ ਕਲਾਕਾਰ ਬਾਈ ਜੀ ਕਦੇ ਕਦੇ ਜਨਮ ਲੈਂਦਾ ਬਾਈ ਜੀ। ਬਹੁਤ ਵੱਡੀ ਸ਼ਖਸੀਅਤ ਸੀ ਸਾਡੇ ਕਲਾਕਾਰਾਂ ਵਿੱਚ, ਬਹੁਤ ਵੱਡਾ ਨਾਂ ਸੀ ਇਸ ਬੰਦੇ ਦਾ, ਰਾਜਵੀਰ ਦਾ। ਤੇ ਬਾਕੀ ਹੁਣ ਤੁਸੀਂ ਸਾਰੇ ਅਰਦਾਸ ਕਰੋ ਬਾਜੀ, ਚੈਨਲਾਂ ਵਾਲੇ ਵੀ, ਅਸੀਂ ਲੋਕ ਵੀ ਸਾਰੇ, ਆਮ ਸਿਵ ਲੋਕ ਲੋਕ ਵੀ ਨੇ ਜਿਹੜੇ ਸਾਰੇ, ਆਪਾਂ ਸਾਰੇ ਅਰਦਾਸ ਕਰੀਏ ਵੀ Rajvir Jawanda ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਰੱਖੇ ਬਾਈ ਜੀ। ਪਿੱਛੇ ਪਰਿਵਾਰ ਨੂੰ ਸੁੱਖ ਸਾਂਦ ਰਹੇ ਹਮੇਸ਼ਾ ਬਾਈ ਜੀ, ਉਹਨਾਂ ਦੇ ਬੱਚੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਹੈ। ਬਾਕੀ ਸੰਦੀਲਾ ਸਾਹਿਬ ਨਾਲ ਖੜੇ ਆ।
ਇਹ ਵੈਸੇ ਆਪਾਂ ਜਿਵੇਂ ਕਹਿੰਦੇ ਨੇ ਅਸਹਿ ਤੇ ਅਕਹਿ ਦੁੱਖ ਨਾ, ਉਹ ਸੰਗੀਤ ਇੰਡਸਟਰੀ ਸਾਰੀ ਪੰਜਾਬੀ, ਸਾਰੇ ਪੰਜਾਬੀ ਸੰਗੀਤ ਜਗਤ ਵਿੱਚ ਫੈਲਿਆ, ਕਿਉਂਕਿ ਇਸ ਤੋਂ ਵੱਡਾ ਦੁੱਖ ਨਹੀਂ ਵਾਪਰ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਬੰ- ਬੰਦਾ ਬੁਲੰਦੀ ਤੇ ਹੁੰਦਾ, ਉਹਦੀ ਕੰਟਰੋਵਰਸੀ ਬਹੁਤ ਹੁੰਦੀ ਆ। ਕੋਈ ਉਹਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ। ਇੱਕ ਵਾਹਿਦ ਐਸਾ ਕਲਾਕਾਰ ਆ ਜਿਹਦੇ ਵਾਸਤੇ ਹਰ ਇੱਕ ਬ- ਇਨਸਾਨ ਨੇ ਦੁਆ ਕੀਤੀ, ਹਰ ਇੱਕ ਇਨਸਾਨ ਨੂੰ ਚੰਗਾ ਕੀਤਾ। ਕਦੀ ਵੀ ਉਹਦੀ ਕਦੀ ਕਿਸੇ ਦੀ ਮਾੜੀ ਜਾਂ ਕਿਤੇ ਪ੍ਰੋਗਰਾਮ ਤੇ ਜਾਂ ਕਿਸੇ ਕੰਪਨੀ ਨਾਲ ਜਾਂ ਕਿਸੇ ਸਰੋਤੇ ਨਾਲ ਕਦੀ ਵੀ ਸੁਣੀ ਨਹੀਂ ਸੀ। ਵੈਸੇ ਇੰਨੇ ਵੀ ਨਿਮਰਤਾ ਵਾਲਾ ਇੰਨਾ ਵੱਡਾ ਕਲਾਕਾਰ ਜਾਣਾ, ਇਹ ਤੋਂ ਵੱਡਾ ਦੁੱਖ ਹੋ ਨਹੀਂ ਸਕਦਾ। ਤੇ ਅਸੀਂ ਤਾਂ ਅਰਦਾਸ ਕਰਦੇ, ਤੁਸੀਂ ਵੀ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮਾਰ ਬਰ ਬਖਸ਼ੇ ਤੇ ਆਤਮਾ ਨੂੰ ਸ਼ਾਂਤੀ ਬਖਸ਼ੇ। ਬਹੁਤ ਵੱਡਾ ਦੁੱਖ ਹੈ ਜੀ, ਯਾਨੀ ਇਸ ਤੋਂ ਵੱਡਾ ਦੁੱਖ ਜਦੋਂ ਕਹਿੰਦੇ ਵੀ ਇੱਕ।
ਮਾਪਿਆਂ ਉੱਤੇ ਮੈਂ ਪੁੱਤ ਦੀ ਅਰਥੀ ਦਾ ਭਾਰ ਇਹ ਤੋਂ ਵੱਡਾ ਦੁਨੀਆ 'ਚ ਭਾਰ ਨਹੀਂ ਗਾ। ਉਹ ਮਾਪੇ ਜਾਣਦੇ ਵੀ ਜਿੰਨਾ ਉਹ ਭਾਰ
ਵੈਸੇ ਮੈਂ ਦੇਖਿਆ ਬਾਜੀ ਵੀ ਚੈਨਲਾਂ ਵਾਲੇ ਤੁਹਾਡਾ ਬੜਾ ਸਾਥ ਮਿਲਿਆ, ਸਾਰਿਆਂ ਨੇ ਦੁੱਖ ਸੁੱਖ 'ਚ ਬੜੀ ਸਾਂਝ ਪਾਈ ਹੈ ਬਾਜੀ। ਤੁਸੀਂ ਚੈਨਲਾਂ ਵਾਲਿਆਂ ਨੂੰ ਨੂੰ ਇੰਨਾ ਕੁ ਸਹਾਰਾ ਦਿੱਤਾ ਵੀ ਹਰ ਇੱਕ ਬੰਦੇ ਨੇ ਉਹਨਾਂ ਦੀ ਖਾਤਰ ਅਰਦਾਸ ਕੀਤੀ ਹੈ। ਤੁਹਾਡੀ ਆਵਾਜ਼ ਪਹੁੰਚਦੀ ਸੀ, ਹਰ ਬੰਦਾ ਅਰਦਾਸ ਕਰਦਾ ਸੀ। ਬਾਕੀ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਵਿੱਚ ਰੱਖੇ ਬਾਜੀ। ਆਜੋ ਬਾਜੀ, ਦੋ ਸ਼ਬਦ ਬੋਲੋ।
ਆ ਆ।
ਆਤਮਾ ਜੀ, ਤੁਸੀਂ ਕੀ ਆਤਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਤਮਾ ਜੀ।
ਦੁੱਖ ਦੀ ਗੱਲ ਹੈ ਜੀ ਵੀ ਜਾਣਾ ਤਾਂ ਹਰ ਇੱਕ ਨੇ ਹੈ। ਇੱਕ ਪੱਕਾ ਫਲ ਚਲੇ ਜਾਵੇ, ਥੋੜ੍ਹਾ ਜਿਹਾ ਬੰਦੇ ਨੂੰ ਧਰਵਾਸਾ ਹੋ ਜਾਂਦਾ। ਜਦੋਂ ਕੱਚਾ ਫਲ ਇੱਕਣ ਟੁੱਟਦਾ, ਅੱਜ ਉਹਦਾ ਦੁਨੀਆ ਤੇ ਨਾਂ ਗੂੰਜ ਰਿਹਾ ਸੀ।
ਹੂੰ।
ਬੜੇ ਦੁੱਖ ਨਾਲ ਕਿਹਾ ਜਾ ਰਿਹਾ ਕਿ ਅਸੀਂ ਉਮਰ ਦੇ ਵਿੱਚ ਉਹਦੇ ਨਾਲ ਵੱਡੇ ਹਾਂ, ਪਰ ਛੋਟੇ ਦੇ ਦੁੱਖ ਉੱਤੇ ਆ ਕੇ ਸਾਨੂੰ ਬਹੁਤ ਦੁੱਖ ਹੋ ਰਿਹਾ। ਉਸ ਪਰਿਵਾਰ ਦੇ ਨਾਲ ਸਾਡਾ ਅਸੀਂ ਹਮਦਰਦੀ ਵੀ ਕਰਦੇ ਹਾਂ ਔਰ ਮਾਲਕ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ।
ਆਜੋ।